ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਸਰਦਾਰ ਇਮਾਨ ਸਿੰਘ ਨੇ ਬੜੇ ਅੰਕੜਿਆਂ ਸਹਿਤ ਅੱਜ ਦੇ ਇਸ ਮਕਸਦ ਬਾਰੇ ਤੇ ਵਪਾਰ ਦੇ ਸੰਬੰਧ ਬਾਰੇ ਵਿਚਾਰ ਰੱਖੇ। ਪਾਰਟੀ ਦੇ ਜਨਰਲ ਸਕੱਤਰ ਸਾਹਿਬਾਨ ਨੇ ਬਹੁਤ ਵਿਸਤਾਰ ਦੇ ਵਿੱਚ ਵਿਚਾਰ ਰੱਖੇ। ਮੈਂ ਬਹੁਤ ਸੰਖੇਪ ਸਮੇਂ ਦੇ ਵਿੱਚ, ਪੰਜ ਸੱਤ ਮਿੰਟ ਤੋਂ ਘੱਟ ਸਮੇਂ ਦੇ ਵਿੱਚ ਕੁਝ ਬੇਨਤੀਆਂ ਕਰਕੇ ਖਿਮਾ ਚਾਹਾਂਗਾ। ਪਹਿਲੀ ਬੇਨਤੀ ਕਿ ਅੱਜ ਜਿਹੜੀ ਸੰਗਤ ਇੱਥੇ ਬੜੀ ਵੱਡੀ ਗਿਣਤੀ 'ਚ ਆਈ ਹੈ, ਅੱਜ ਤੋਂ ਤਿਹੱਤਰ ਸਾਲ ਪਹਿਲਾਂ ਬਹੁਤੇ ਲੋਕ ਉਹਨਾਂ ਤੋਂ ਉੱਜੜ ਕੇ ਪਾਕਿਸਤਾਨ 'ਚੋਂ ਇੱਥੇ ਆਏ। ਮਨੁੱਖਤਾ ਦੇ ਕਤਲੇਆਮ ਦਾ ਇੱਕ ਬਹੁਤ ਵੱਡਾ ਦੁਖਾਂਤ ਵਾਪਰਿਆ। ਉਹਦੇ ਲਈ ਜ਼ਿੰਮੇਵਾਰ ਅਸੀਂ ਨਹੀਂ, ਉਹਦੇ ਲਈ ਜ਼ਿੰਮੇਵਾਰ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਹੋਰੀਂ ਸੀ, ਜਿਨ੍ਹਾਂ ਨੇ ਇਸ ਦੇਸ਼ ਦੀ ਵੰਡ ਦੇ ਉੱਤੇ ਦਸਤਖਤ ਕੀਤੇ ਤੇ ਜਾਣਬੁੱਝ ਕੇ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਲਈ ਪਾਕਿਸਤਾਨ ਬਣਾਇਆ। ਦੂਸਰੀ ਮੈਂ ਬੇਨਤੀ ਕਰਾਂ ਜਿਹੜੀ ਤੱਥਾਂ ਦੇ ਉੱਤੇ ਆਧਾਰਿਤ ਹੈ। ਬਹੁਤ ਪਹਿਲਾਂ ਕੁਝ ਸਾਲਾਂ ਦੀ ਗੱਲ ਹੈ, ਅਡਵਾਨੀ ਪਾਕਿਸਤਾਨ ਦੇ ਵਿੱਚ ਗਿਆ, ਉਹ ਜਿਨਾਹ ਦੀ ਸਮਾਧ ਦੇ ਉੱਤੇ ਗਿਆ। ਉੱਥੇ ਜਾ ਕੇ ਉਹਨੇ ਕਿਹਾ ਕਿ ਜਿਨਾਹ ਦੇਸ਼ ਭਗਤ ਸੀ। ਇੱਥੇ ਆ ਕੇ ਉਹਦੇ ਗਲ ਪੈ ਗਏ ਆਰ ਐਸ ਐਸ ਵਾਲੇ, ਉਹ ਤੋਂ ਪ੍ਰਧਾਨਗੀ ਲੈ ਲਈ। ਅੰਕੜੇ ਦੱਸਦੇ ਹਨ, ਇਤਿਹਾਸ ਇਹ ਦੱਸਦਾ ਕਿ ਜਦੋਂ ਕੈਬਨਿਟ ਮਿਸ਼ਨ ਭਾਰਤ ਦੇ ਵਿੱਚ ਉੱਨੀ ਸੌ ਛਿਆਲੀ ਦੇ ਵਿੱਚ ਆਇਆ, ਮੁਹੰਮਦ ਅਲੀ ਜਿਨਾਹ ਨੇ ਦੇਸ਼ ਨੂੰ ਇਕੱਠਾ ਰੱਖਣ ਦੀ ਗੱਲ ਦੇ ਉੱਤੇ ਸਹਿਮਤ ਹੋ ਗਏ ਸੀ, ਪਰ ਬਦਕਿਸਮਤੀ ਨਾਲ ਜਿਹੜੀ ਇਸ ਦੇਸ਼ ਦੀ ਗੈਰ ਕੁਦਰਤੀ ਵੰਡ ਹੋਈ ਹੈ, ਉਹ ਉਸ ਦੇ ਲਈ ਜ਼ਿੰਮੇਵਾਰ ਨਹਿਰੂ ਤੇ ਮਹਾਤਮਾ ਗਾਂਧੀ, ਜਿਨ੍ਹਾਂ ਨੇ ਦਸ ਲੱਖ ਸਿੱਖਾਂ ਦੇ ਤੇ ਪੰਜਾਬੀਆਂ ਦੇ ਕਾਤਲ ਦੇ ਜ਼ਿੰਮੇਵਾਰ ਹਨ, ਜਿਨ੍ਹਾਂ ਨੇ ਸਾਡੇ ਕਤਲਾਂ ਦੇ ਉੱਤੇ, ਦਸ ਲੱਖ ਕਤਲਾਂ ਦੇ ਉੱਤੇ ਝੰਡੇ ਚੜ੍ਹਾ ਕੇ ਜਸ਼ਨ ਮਨਾਏ ਤੇ ਪੰਜਾਬੀ ਅੱਜ ਵੀ ਉਸ ਨੂੰ ਰੌਲੇ ਵਾਲਾ ਸਾਲ ਕਹਿੰਦੇ ਹਨ। ਉਹ ਦੇਸ਼ ਦੇ ਵਿੱਚ ਜਿੱਥੇ ਕਤਲੇਆਮ ਦੇ ਉੱਤੇ ਨੀਹਾਂ ਰੱਖੀਆਂ ਜਾਣ, ਆਜ਼ਾਦੀ ਦੀ ਸ਼ਾਂਤੀ ਨਹੀਂ ਹੋ ਸਕਦੀ। ਦੂਸਰੀ ਮੈਂ ਬੇਨਤੀ ਕਰਾਂ ਕਿ ਆਪਾਂ ਪੁਰਾਤਨ ਇਤਿਹਾਸ ਵੱਲ ਨਿਗਾਹ ਮਾਰ ਲਈਏ, ਕਿੱਸਿਆਂ ਵੱਲ ਨਿਗਾਹ ਮਾਰ ਲਈਏ, ਲੋਕ ਕਾਵਾਂ ਲੋਕ ਕਵਿਤਾਵਾਂ ਵੱਲ ਆਪਾਂ ਨਿਗਾਹ ਮਾਰ ਲਈਏ। ਕਦੇ ਸੱਸੂ ਪੁੰਨੂ ਦੇ ਕਿੱਸੇ ਪੜ੍ਹਦੇ ਹਾਂ, ਕਦੇ ਸੋਹਣੀ ਮਹੀਂਵਾਲ ਦੇ। ਉਹਦਾ ਕਾਰਨ ਸੀ ਕਿ ਜਿਹੜਾ ਵਪਾਰ ਸੀ ਸਾਡਾ ਮੱਧ ਪੂਰਬ ਨਾਲ ਹੀ ਹੁੰਦਾ ਸੀ ਤੇ ਕੁਦਰਤ ਨੇ ਇੱਕ ਅਜਿਹੇ ਹਾਲਾਤ ਅਜਿਹੀ ਪੈਦਾ ਕੀਤੇ ਕਿ ਜੋ ਚੀਜ਼ਾਂ ਸਾਡੇ ਪੈਦਾ ਹੁੰਦੀਆਂ ਹਨ ਉਹ ਉਧਰ ਲੋੜ ਆ, ਜਿਹੜੀਆਂ ਉੱਥੇ ਲੋੜ ਹੁੰਦੀਆਂ ਹੈ ਪੈਦਾ ਹੁੰਦੀਆਂ ਨੇ ਉਹ ਸਾਡੇ ਲੋੜ ਆ। ਭਾਵੇਂ ਤੇਲ ਦੀ ਗੱਲ ਲੈ ਲਓ, ਕਣਕ ਦੀ ਗੱਲ ਲੈ ਲਓ, ਖੰਡ ਦੀ ਗੱਲ ਲੈ ਲਓ, ਕੱਪੜੇ ਦੀ ਗੱਲ ਲੈ ਲਓ। ਮੈਂ ਇਸ ਪਾਸੇ ਸਰਦਾਰ ਮਾਨ ਸਿੰਘ ਨੇ ਬਹੁਤ ਵਿਸਥਾਰ ਦੇ ਵਿੱਚ ਦੱਸਿਆ, ਨਹੀਂ ਜਾਣਾ, ਅੰਕੜਿਆਂ ਦੇ ਆਧਾਰ ਦੇ ਉੱਤੇ ਨਹੀਂ ਜਾਣਾ। ਅੱਜ ਪ੍ਰਧਾਨ ਮੰਤਰੀ ਦੇਸ਼ ਦਾ ਕਹਿ ਰਿਹਾ ਕਿ ਮੈਂ ਕਿਸਾਨਾਂ ਨੂੰ ਆਜ਼ਾਦ ਕਰਤਾ। ਜੇ ਅੱਜ ਅਸੀਂ ਵੀ ਇਹੀ ਮੰਗ ਕਰ ਰਹੇ ਹਾਂ ਕਿ ਸਾਨੂੰ ਆਪਣੀ ਜਿੰਸ ਪਾਕਿਸਤਾਨ ਦੇ ਵਿੱਚ ਜਾ ਕੇ ਵੇਚਣ ਦੀ ਆਗਿਆ ਹੋਵੇ, ਅਫਗਾਨਿਸਤਾਨ ਦੇ ਵਿੱਚ ਵੇਚਣ ਦੀ ਆਗਿਆ ਹੋਵੇ, ਤਾਂ ਸਾਡੀ ਆਜ਼ਾਦੀ ਕਿਉਂ ਨਹੀਂ? ਉਹ ਇੱਕ ਪਖੰਡ ਕਰ ਰਿਹਾ, ਝੂਠ ਮਾਰ ਰਿਹਾ। ਅੱਜ ਦੁਨੀਆ ਦੇ ਜਿਹੜੇ ਉੱਨਤ ਦੇਸ਼ ਹੈ, ਯੂਰਪ ਦੇ ਦੇਸ਼ ਹੈ, ਉਹ ਦੇਸ਼ ਜਰਮਨੀ ਵਰਗੇ ਦੇਸ਼ ਜਿਹੜੇ ਉੱਨੀ ਸੌ ਪੰਤਾਲੀ 'ਚ ਪਰਮਾਣੂ ਬੰਬਾਂ ਦੀ ਜੰਗ ਤੋਂ ਬਾਅਦ ਟੋਟੇ-ਟੋਟੇ ਹੋ ਗਏ ਸੀ, ਅੱਜ ਉਹ ਇੱਕ ਦੇਸ਼ ਬਣ ਗਏ, ਇਕੱਠੇ ਹੋ ਗਏ। ਅੱਜ ਜਿਹੜਾ ਯੂਰਪ ਆ, ਉਹਨਾਂ ਨੇ ਆਪਣੇ ਵੀਜ਼ੇ ਵੀ ਖਤਮ ਕਰਤੇ, ਵਪਾਰ ਦੀਆਂ ਸਰਹੱਦਾਂ ਵੀ ਸਾਰਾ ਕੁਝ ਖਤਮ ਕਰਕੇ ਇੱਕ ਦੇਸ਼ ਵਾਂਗੂ, ਭਾਵੇਂ ਉਹਨਾਂ ਦੇ ਰਾਸ਼ਟਰੀ ਪ੍ਰਧਾਨ ਅੱਡੋ ਹਨ, ਝੰਡੇ ਅੱਡੋ ਹਨ, ਪਰ ਉਹਨਾਂ ਨੇ ਇੱਕ ਸੰਘ ਬਣਾ ਕੇ ਜਿੱਥੇ ਆਉਣ ਜਾਣ ਦੀ ਵੀ ਖੁੱਲ੍ਹ ਆ, ਵਪਾਰ ਦੀ ਵੀ ਖੁੱਲ੍ਹ ਆ। ਮੈਂ ਬੇਨਤੀ ਕਰਾਂ ਕਿ ਅਸੀਂ ਓਨਾ ਚਿਰ ਨਾ ਪੰਜਾਬ ਦਾ ਜਾਂ ਉੱਤਰੀ ਭਾਰਤ ਦਾ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ, ਵਪਾਰੀ, ਕਿਸਾਨ ਤੇ ਮਜ਼ਦੂਰ ਤਰੱਕੀ ਨਹੀਂ ਕਰ ਸਕਦਾ ਜਿੰਨਾ ਚਿਰ ਸਾਡੀ ਪਾਕਿਸਤਾਨ ਤੇ ਸਾਰੇ ਸਾਊਥ ਏਸ਼ੀਆ ਨਾਲ ਸਾਡਾ ਖੁੱਲ੍ਹਾ ਵਪਾਰ ਨਹੀਂ ਹੁੰਦਾ। ਇਹਦਾ ਕਾਰਨ ਕੀ ਹੈ, ਕਿਉਂ ਨਹੀਂ ਹੋ ਰਿਹਾ? ਅੱਜ ਵੀ ਹਿੰਦੁਸਤਾਨ ਦੇ ਜਿਹੜੇ ਹੁਕਮਰਾਨ ਹੈ, ਉਹਨਾਂ ਦੇ ਮਨ ਦੇ ਵਿੱਚ ਮੁਸਲਮਾਨਾਂ ਪ੍ਰਤੀ ਤੇ ਪਾਕਿਸਤਾਨ ਪ੍ਰਤੀ ਬਹੁਤ ਵੱਡੀ ਨਫ਼ਰਤ ਆ। ਉਹ ਜੰਗ ਤਾਂ ਲਾ ਸਕਦੇ ਆ, ਮਨੁੱਖਤਾ ਦਾ ਤਬਾਹ ਕਰ ਸਕਦੇ ਆ, ਪਰ ਮਨੁੱਖਤਾ ਦੇ ਹੱਕ 'ਚ ਕਰਨ ਵਾਲੀਆਂ ਗੱਲਾਂ ਨਹੀਂ ਕਰ ਸਕਦੇ। ਇੱਕ ਗੱਲ ਰਹਿ ਗਈ ਸਾਡੀ, ਜੇ ਅਸੀਂ ਗੱਲਾਂ ਵੀ ਕਰੀਏ, ਇਹਦੇ ਹੱਲ ਵੀ ਹੈ। ਇਹ ਨਹੀਂ ਕਿਸੇ ਗੱਲ ਦਾ ਹੱਲ ਨਹੀਂ ਹੁੰਦਾ। ਜੇ ਕੋਈ ਬਿਮਾਰੀ ਹੈ ਤਾਂ ਹਰੇਕ ਬਿਮਾਰੀ ਦਾ ਇਲਾਜ ਹੈ। ਜੇ ਅਸੀਂ ਬਿਮਾਰੀ ਨੂੰ ਬਿਮਾਰੀ ਬਿਮਾਰੀ ਕਹੀ ਚੱਲੀਏ, ਉਹਦੀ ਗੋਲੀ ਨਾ ਲਈਏ, ਤਾਂ ਕੋਈ ਇਲਾਜ ਨਹੀਂ ਹੋ ਸਕਦਾ। ਮੈਂ ਇੱਕ ਬੇਨਤੀ ਕਰਾਂ ਕਿ ਪੰਜਾਬ ਦੀ ਵਸੋਂ ਦੋ ਕਰੋੜ ਅੱਸੀ ਲੱਖ ਦੇ ਪੌਣੇ ਤਿੰਨ ਕਰੋੜ ਦੇ ਲਗਭਗ ਹੈ। ਜੇ ਅਸੀਂ ਸੌ ਦੇ ਵਿੱਚੋਂ ਇੱਕ ਬੰਦਾ ਵੀ ਇੱਕ ਦਿਨ ਲਈ ਆ ਕੇ ਸ਼ਾਂਤਮਈ ਢੰਗ ਨਾਲ ਵਾਹਿਗੁਰੂ ਵਾਹਿਗੁਰੂ ਕਰਦੇ ਬਾਰਡਰ ਦੇ ਉੱਤੇ ਆ ਜਾਈਏ ਵੀ ਅਸੀਂ ਇਹ ਬਾਰਡਰ ਸਾਨੂੰ ਪ੍ਰਵਾਨ ਨਹੀਂ, ਖੜ੍ਹੇ ਹੋਈਏ, ਤੇ ਉੱਧਰਲਾ ਪਾਕਿਸਤਾਨ ਵੀ ਸਾਡਾ, ਕਿਉਂਕਿ ਸਾਡੀ ਪੰਜਾਬੀ ਭਾਸ਼ਾ ਸਾਂਝੀ ਹੈ, ਸਾਡਾ ਸੱਭਿਆਚਾਰ ਸਾਂਝਾ ਹੈ, ਸਾਡੇ ਗੁਰਦੁਆਰੇ ਉੱਧਰ ਹੈ, ਅਸੀਂ ਉਹਨਾਂ ਨੂੰ ਵੀ ਸੱਦਾ ਦੇਈਏ। ਪੰਜ ਸੱਤ ਦਸ ਲੱਖ ਲੋਕ ਬਾਰਡਰ ਦੇ ਦੋਵੇਂ ਪਾਸੇ ਖੜ੍ਹ ਜਾਣ, ਕੋਈ ਹਿੰਸਾ ਨਾ ਕਰੀਏ, ਤੇ ਕੋਈ ਸਰਕਾਰ ਦੀਆਂ ਤਾਰਾਂ ਜਾਂ ਸਰਕਾਰ ਦੀਆਂ ਜਿਹੜੀਆਂ ਵੱਡੀਆਂ ਵੱਡੀਆਂ ਪਰਮਾਣੂ ਬੰਬਾਂ ਨਾਲ ਕਾਇਮ ਨਹੀਂ ਰਹਿ ਸਕਦੀਆਂ। ਲੋਕਾਂ ਦੀਆਂ ਲਹਿਰਾਂ ਦੇ ਅੱਗੇ ਸਰਕਾਰਾਂ ਵੀ ਉਲਟਦੀਆਂ। ਪਿਛਲੇ ਪੰਜ ਸੱਤ ਦਸ ਸਾਲਾਂ ਦੇ ਵੀ ਅਸੀਂ ਗੱਲ ਕਰੀਏ, ਇੱਥੇ ਕਰਨਲ ਗਦਾਫੀ ਵਰਗੇ, ਉਹਦੇ ਕਾਰਨ ਭਾਵੇਂ ਕੋਈ ਵੀ ਹੋਣ, ਜਦੋਂ ਲੋਕ ਲਹਿਰਾਂ ਉੱਠੀਆਂ ਉਹਨਾਂ ਨੂੰ ਵੀ ਗੋਲੀਆਂ ਦਾ ਸਾਹਮਣਾ ਕਰਨਾ ਪਿਆ। ਕੋਈ ਸਰਕਾਰ ਪਰਮਾਣੂ ਬੰਬਾਂ ਨਾਲ, ਹਥਿਆਰਾਂ ਨਾਲ ਤੇ ਫੌਜਾਂ ਨਾਲ ਕਦੇ ਕੋਈ ਕਾਇਮ ਨਹੀਂ ਰਹਿ ਸਕਦੀ। ਆਓ ਆਪਾਂ ਇੱਕ ਬਹੁਤ ਵੱਡੀ ਲੋਕ ਲਹਿਰ, ਜੇ ਅਸੀਂ ਗੱਲਾਂ ਕਰਕੇ ਘਰਾਂ ਨੂੰ ਤੁਰ ਜਾਣਾ, ਅਸੀਂ ਫੈਸਲਾ ਕਰਕੇ ਕਿ ਅਸੀਂ ਦੇਸ਼ ਆਪਣੇ ਇਸ ਸੂਬੇ ਦੀ ਇੱਕ ਪਰਸੈਂਟ ਵਸੋਂ, ਜਿਹਦੇ ਸਾਰੇ ਖਿੱਤੇ ਆਉਣ, ਸਾਰੇ ਕਿੱਤੇ ਆਉਣ, ਅਸੀਂ ਆ ਕੇ ਬਾਰਡਰ ਦੇ ਉੱਤੇ ਖੜ੍ਹ ਕੇ ਕਹੀਏ ਸਾਨੂੰ ਇਹ ਬਾਰਡਰ ਮਨਜ਼ੂਰ ਨਹੀਂ, ਤੇ ਪਾਕਿਸਤਾਨ ਵਾਲੇ ਸਾਡੇ ਭਰਾਵਾਂ ਨੂੰ ਵੀ ਸੱਦਾ ਦੇਈਏ, ਤਾਂ ਮੈਂ ਨਿਸ਼ਚੇ ਨਾਲ ਕਹਿ ਸਕਦਾ ਕਿ ਹੱਦਾਂ ਟੁੱਟ ਜਾਣਗੀਆਂ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਅਖੀਰ ਦੇ ਵਿੱਚ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਮੁੱਚੇ ਅੰਮ੍ਰਿਤਸਰ ਅਕਾਲੀ ਦਲ ਨੂੰ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਜਿਨ੍ਹਾਂ ਨੇ ਬੜੇ ਢੁਕਵੇਂ ਸਮੇਂ ਦੇ ਉੱਤੇ ਤੇ ਬੜੇ ਢੁਕਵੇਂ ਮੁੱਦੇ ਦੇ ਉੱਤੇ ਅੱਜ ਦਾ ਇਕੱਠ ਰੱਖਿਆ, ਵਧਾਈ ਦਿੰਦਾ ਹੋਇਆ, ਧੰਨਵਾਦ ਕਰਦਾ ਹੋਇਆ ਸਾਰਿਆਂ ਤੋਂ ਖਿਮਾ ਚਾਹੁੰਦਾ। ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।